ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਮੈਂ ਆਪਣੇ ਆਪ ਇੱਕ ਸਿੱਖ ਹੋਣ ਦੇ ਨਾਤੇ ਤੇ ਜਥੇਬੰਦੀ ਜਿਹੜੀ ਸਿੱਖ ਸੋਸ ਫੈਡਰੇਸ਼ਨ ਉਹਦਾ ਸੇਵਾਦਾਰ ਹੋਣ ਦੇ ਨਾਤੇ ਅੱਜ ਤੁਹਾਡੇ ਨਾਲ ਤੁਹਾਡੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਇੱਕ ਚਾਣਨ ਕਰਾਉਣਾ ਚਾਹੁੰਦੇ ਆ ਕਿ ਭਾਈ ਅਵਰਤਪਾਲ ਸਿੰਘ ਜਿਹੜੇ ਕਿ ਪਿਛਲੇ ਦਿਨੀ ਖਰੂਰ ਸਾਹਿਬ ਤੋਂ ਚੋਣ ਜਿੱਤੇ ਸਨ ਰੋਜ਼ ਹਰ ਰੋਜ਼ ਨਵੀਂ ਖਬਰ ਦਿੱਤੀ ਜਾਂਦੀ ਆ ਉਹਨਾਂ ਦੀ ਸੌਂ ਚੁੱਕਣ ਲਈ ਅੜਿੱਕਾ ਬਣ ਰਹੀਆਂ ਸਰਕਾਰਾਂ ਚਾਹੇ ਪੰਜਾਬ ਸਰਕਾਰ ਆ ਤੇ ਚਾਹੇ ਕੇਂਦਰ ਸਰਕਾਰ ਆ ਇਹਦੇ ਵਿਚਕਾਰ ਕੀ ਫੈਸਲਾ ਵਾ ਕੀ ਇਹਨਾਂ ਦਾ ਆਪਸੀ ਮਸਲਾ ਅਸੀਂ ਨਹੀਂ ਜਾਣਦੇ ਪਰ ਅਸੀਂ ਇਹ ਸਮਝਦੇ ਆ ਕਿ ਅਮਰਪਾਲ ਸਿੰਘ ਜੀ ਦੀ ਸੋਚ ਕੌਣ ਵਿੱਚ ਦੋਨੇ ਸਰਕਾਰਾਂ ਅੜਿੱਕਾ ਬਣ ਰਹੀਆਂ ਨੇ ਤੇ ਇਹ ਚ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਲੋਕਾਂ ਦਾ ਇੱਕ ਮਤ ਆ ਉਸ ਮਤ ਨੂੰ ਉਸ ਦਾ ਕਤਲ ਕੀਤਾ ਜਾ ਰਿਹਾ ਲੋਕ ਮਤ ਦਾ ਤੇ ਉਹਦੇ ਨਾਲ ਦੀ ਨਾਲ ਜਿਹੜਾ ਮਨੁੱਖੀ ਹੱਕ ਆ ਜਿਹੜੇ ਜਿਹੜੇ ਇੱਕ ਚੋਣੇ ਜਾਣ ਤੋਂ ਬਾਅਦ ਜੋ ਸੇ ਬੰਦੇ ਨੂੰ ਪ੍ਰਾਪਤ ਹੁੰਦੇ ਆ ਉਸ ਦਾ ਵੀ ਕਾਣ ਕੀਤਾ ਜਾ ਰਿਹਾ ਤੇ ਇਹ ਗੱਲ ਕਲੀਅਰ ਆ ਕਿ ਜਦੋਂ ਉਹਨਾਂ ਨੇ ਜਿਹੜੀ ਚੋਣ ਪ੍ਰਕਿਰਿਆ ਉਹ ਸੰਵਿਧਾਨ ਦੇ ਉਸ ਸਹਿਮਤੀ ਨਾਲ ਜਿਹੜੀ ਚੋਣ ਪ੍ਰਕਿਰਿਆ ਵਿੱਚ ਸ਼ਾਮਲ ਹੋਏ ਤੇ ਉਸ ਉਹਨਾਂ ਦੀ ਜਿੱਤਣ ਤੋਂ ਬਾਅਦ ਉਹਨਾਂ ਦੇ ਸਤਕਾਰਯੋਗ ਮਾਤਾ ਜੀ ਉਹਨਾਂ ਦੇ ਪਿਤਾ ਜੀ ਤੇ ਬੀਬੀ ਖਾਲੜਾ ਜੀ ਨੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਇਹ ਗੱਲ ਦੱਸਤੀ ਸੀ ਕਿ ਸੰਵਿਧਾਨ ਦੇ ਸਿਸਟਮ ਦੇ ਨਾਲ ਹੀ ਅਸੀਂ ਚੱਲਾਂਗੇ ਤੂ ਇਸ ਗੱਲ ਤੇ ਸਰਕਾਰ ਨੂੰ ਕਾਹਦਾ ਖਤਰਾ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਇਸ ਗੱਲ ਦਾ ਖਤਰਾ ਨਹੀਂ ਹੈ ਇੱਕ ਹੱਕ ਹੈ ਖੜੂਤ ਸਾਹਿਬ ਦੇ ਉਹਨਾਂ ਲੱਖਾਂ ਲੋਕਾਂ ਦਾ ਜਿਨ੍ਹਾਂ ਨੇ ਮਦਦਤਾ ਅਸੀਂ ਡੈਮੋਕ੍ਰੇਸੀ ਜੇ ਕਹਿੰਦੇ ਆ ਤੇ ਸਾਨੂੰ ਇਸ ਡੈਮੋਕ੍ਰੇਸੀ ਦਾ ਮਾਣ ਰੱਖਣਾ ਚਾਹੀਦਾ ਇਸ ਦੇਸ਼ ਦੇ ਅੰਦਰ ਭਾਵੇਂ ਕਿ ਸਿੱਖਾਂ ਲਈ ਡੈਮੋਕ੍ਰੇਸੀ ਜਿਹੜੀ ਆ ਉਹਦੇ ਮਾਇਨੇ ਕੁਝ ਹੋਰ ਨੇ ਪਰ ਫਿਰ ਵੀ ਅਸੀਂ ਇਹ ਸਰਕਾਰ ਨੂੰ ਅਪੀਲ ਕਰਦੇ ਆ ਕਿ ਤੁਰੰਤ ਉਹਨਾਂ ਨੂੰ ਸੋਚਕਾਈ ਜਾਵੇ ਤੇ ਉਹ ਜਿੰਨੇ ਉਹ ਬੰਦੀ ਸਿੰਘ ਨੇ ਉਥੇ ਜਿਵੇਂ ਪਹਿਲਾਂ ਵੀ ਅਸੀਂ ਅਪੀਲ ਕੀਤੀ ਆ ਕਿ ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਦਾ ਪੰਜਾਬ ਦੀ ਜਿਹੜੇ ਵਿੱਚ ਫਿਰ ਉਹਨਾਂ ਨੂੰ ਰਿਹਾਅ ਕਰਨ ਦਾ ਜਿਹੜਾ ਉਪਰਾਲਾ ਕੀਤਾ ਜਾਵੇ ਕਿਉਂਕਿ ਵੱਡੀ ਗਿਣਤੀ ਵਿੱਚ ਜਿਹੜੇ ਸਿੱਖ ਆ ਉਹਨਾਂ ਨੇ ਆਪਣਾ ਉਹਨਾਂ ਦੇ ਲਈ ਮਤ ਦਿੱਤਾ ਜੀ ਤੇ ਜਿਹੜੇ ਭਾਜੀਪੀ ਦੇ ਆ ਮੈਂ ਕਿਹਾ ਕਿ ਜੇ ਨਮਾਜ਼ ਪੜਨੀ ਚਾਇਆ ਜਾਂਦੇ ਫਿਰ ਜੋਗਾ ਕਰਨਾ ਕਿਉਂ ਨਾ ਪੱਤੀ ਜਤਾਈ ਆ ਕਿਉਂਕਿ ਉਹ ਵੀ ਸਿੱਖ ਨੇ ਦਿਯਾਦਾ ਵੇਖੋ ਮੈਂ ਵੈਸੇ ਜੋਗਾ ਕਰਨ ਦੇ ਹਰ ਰੋਜ਼ ਦੇ ਜਿਹੜੇ ਟਵੀਟ ਨੇ ਜਾਂ ਉਹਨਾਂ ਦੀ ਕੋਈ ਕੋਈ ਉਹਨਾਂ ਦੀ ਪੋਸਟ ਆ ਮੈਂ ਉਹਨੂੰ ਜ਼ਰੂਰੀ ਨਹੀਂ ਸਮਝਦਾ ਕਿ ਉਹਦੇ ਬਾਰੇ ਵਿੱਚ ਕੋਈ ਗੱਲ ਕੀਤੀ ਜਾਵੇ ਕਿਉਂਕਿ ਉਹ ਸਾਰਾ ਕੁਝ ਉਹਦਾ ਪੁਰਾਣਾ ਹੀ ਆ ਤੇ ਅਸੀਂ ਆਪਣਾ ਪੱਖ ਸਹੀ ਉਹਨੀ ਬੇਟੀ ਦੱਸ ਚੁੱਕੀ ਆ ਰਾਜੂ ਜੀ ਨੇ ਇੱਕ ਚਿੱਠੀ ਜਾਰੀ ਕੀਤੀ ਆ ਜਿਹੜੀ ਕਾਲ ਤਖਤ ਸਾਹਿਬ ਦੇ ਜ਼ਿਕਰ ਨਾਲ ਪਾਈ ਆ ਉਹਨਾਂ ਨੇ ਮੈਂ ਰਾਜੂ ਜੀ ਦਾ ਤਹਿਤੋਂ ਸਤਿਕਾਰ ਕਰਦਾ ਤੇ ਮੀਡੀਆ ਦੇ ਵਿੱਚ ਖੁੱਲਕੇ ਉਹਨਾਂ ਦੀ ਇਸ ਗੱਲ ਦਾ ਮੈਂ ਸਮਰਥਨ ਕਰਦਾ ਉਹਨਾਂ ਦਾ ਸਤਿਕਾਰ ਕਰਦਾ ਜਿਹਦੇ ਵਿੱਚ ਉਹਨਾਂ ਨੇ ਮੁੱਢੋਂ ਭਾਵੇਂ ਕਿ ਉਹ ਭਾਜਪਾ ਦੇ ਇੱਕ بڑے ਨਾਮਵਰ ਲੀਡਰ ਨੇ ਉਹਨਾਂ ਨੇ ਮੁੱਢੋਂ ਇਹ ਗੱਲ ਕਹੀ ਹੈ ਕਿ ਬਹੁਤ ਗਲਤ ਗੱਲ ਕੀਤੀ ਹੈ ਅਰਚਨਾ ਨੇ ਜੋ ਕੀਤਾ ਉਹ ਗਲਤ ਕੀਤਾ ਉਹਨਾਂ ਨੇ ਇਸ ਗੱਲ ਨੂੰ ਮੰਨਿਆ ਤੇ ਉਸ ਚਿੱਠੀ ਦੇ ਵਿੱਚ ਦਰਜ ਕੀਤਾ ਦੂਸਰਾ ਉਹਨਾਂ ਨੇ ਇੱਕ ਸ਼ੰਕਾਜਾਰ ਕੀਤੀ ਆ ਇੱਕ ਇਨਫੋਰਮੇਸ਼ਨ ਮੰਗੀ ਆ ਮੈਨੂੰ ਲੱਗਦਾ ਹੈ ਕਿ ਪਿਛਲੇ ਦਿਨਾਂ ਦੇ ਅੰਦਰ ਵੈਸੇ ਇਹ ਜਿਹੜਾ ਸਵਾਲ ਆ ਮੈਂ ਇਹਦਾ ਜਵਾਬ ਨਹੀਂ ਦੇ ਸਕਦਾ ਕਿਉਂਕਿ ਅਕਾਲ ਤਖਤ ਸਾਹਿਬ ਨੂੰ ਉਹਨਾਂ ਨੇ ਚਿੱਠੀ ਪਾਈ ਆ ਪਰ ਮੇਰੀ ਜਿੰਨੀ ਕਿ ਜਾਣਕਾਰੀ ਹੈ ਕਿਉਂਕਿ ਇੱਥੇ ਦੇ ਸੇਵਾਦਾਰ ਹੋਣ ਦੇ ਨਾਤੇ ਕਿ ਪਿਛਲੇ ਸਮੇਂ ਕੁਝ ਮੁਸਲਮਾਨ ਭਰਾ ਆਏ ਸੀ ਜਿਨ੍ਹਾਂ ਨੇ ਬਾਹਰ ਜਿਹੜਾ ਖੁਆਰੇ ਕੋਲੇ ਇੱਥੇ ਉਹਨਾਂ ਨੇ ਇੱਕ ਆਪਣਾ ਜਿਹੜੀ ਆ ਨਮਾਜ਼ ਪੜ੍ਹੀ ਸੀ ਸੋ ਮੈਨੂੰ ਨਹੀਂ ਲੱਗਦਾ ਕਿ ਕਿਉਂਕਿ ਜਿਹੜੀ ਨਮਾਜ਼ ਆ ਇਹ ਰੱਬ ਦੀ ਇਬਾਦਤ ਆ ਇਹ ਜਿਹੜਾ ਯੋਗਾ ਵਾ ਇਹ ਇੱਕ ਇੱਕ ਜਿਵੇਂ ਕਹਿੰਦੇ ਕਸਰਤ ਦੀ ਪ੍ਰਕਿਰਿਆ ਵਾ ਸੋ ਮੈਂ ਫਿਰ ਇਹ ਕਹਿਣਾ ਕਿ ਅਸੀਂ ਬੇਲੋੜਾ ਬਵਾਦ ਨਹੀਂ ਪੈਣਾ ਚਾਹੁੰਦੇ ਜੋ ਉਹਨਾਂ ਨੇ ਕੀਤਾ ਉਹਦੇ ਬਾਰੇ ਅਸੀਂ ਪ੍ਰਸ਼ਾਸਨ ਨੂੰ ਮੰਨ ਲਓ ਗੱਲ ਕੀਤੀ ਆ ਦੇ ਪ੍ਰਸ਼ਾਸਨ ਉਹਦੇ ਬਾਰੇ ਕੀ ਫੈਸਲਾ ਲੈ ਰਿਹਾ ਕਦੋਂ ਸੱਦ ਰਿਹਾ ਕੀ ਨਹੀਂ ਸੱਦ ਰਿਹਾ ਅਸੀਂ ਸਿੱਖ ਜਿਹੜਾ ਸਿੱਖਾਂ ਦੇ ਮਾਨਾ ਵਿੱਚ ਜਿਹੜਾ ਰੋਸ ਸੀਗਾ ਉਸ ਦੇ ਮਦੇ ਨਜ਼ਰ ਤੇ ਸਾਡਾ ਜਿਹੜਾ ਬਣਦਾ ਪਰਿਸੀ ਉਹ ਅਸੀਂ ਕੀਤਾ ਵਾ ਸਾਡੇ ਲਈ ਅਰਚਨਾ ਜਿਹੜੀ ਆ ਉਹਦੇ ਨਾਲ ਨਿੱਜੀ ਤੌਰ ਤੇ ਸਾਡਾ ਉਸ ਦੇ ਨਾਲ ਕੋਈ ਮਸਲਾ ਨਹੀਂ ਬਾਕੀ ਇਸ ਮਾਮਲੇ ਬਾਰੇ ਜਿਹੜਾ ਸਿੰਘ ਸਾਹਿਬ ਹੀ ਆਪਣਾ ਕੋਈ ਵਿਚਾਰ ਜਣਾਵਾ ਆਖਰੀ ਵਿਚਾਰ ਉਹ ਦੇ ਸਕਦੇ ਇਹਨਾਂ ਦਾ ਪ੍ਰਚਾਰ ਆਦਿ ਕਰਨ ਨੂੰ ਲੈ ਕੇ ਲਗਾਤਾਰ ਹੀ ਪੋਸਟਾਂ ਜਾਰੀ ਕਰ ਰਹੇ ਨੇ ਅੱਜ ਦਿਨ ਫੋਟੋਆਂ ਵਾਇਰਲ ਹੋਈਆਂ ਕਦੀ ਸੂਟ ਪਾ ਕੇ ਮੈਂ ਸੇਵਾ ਕੀਤੀ ਮੈਂ ਇੱਕੋ ਦੀ ਪੇਟਾ ਵੀ ਦਿੱਤੀ ਐ ਮੈਂ ਪ੍ਰਸ਼ਾਦ ਵੀ ਲੈ ਕੇ ਗਈ ਇਸ ਸਿੱਖ ਮਾਤੈ ਜੀ ਹੋ ਗਈ ਕਿ ਸਾਨੂੰ ਇਸ ਤਰ੍ਹਾਂ ਵਿਰੋਧ ਕਰਨਾ ਪੈ ਰਿਹਾ ਹੈ ਪਰਚਾਰਕ ਉਹਨੂੰ ਹਰ ਇੱਕ ਦੇ ਮਨ 'ਚ ਦੇਖੋ ਜੀ ਇਹਦੇ ਲਈ ਤਾਂ ਪ੍ਰਸ਼ਾਸਨ ਨੇ ਕੀ ਕਰਨਾ ਉਹ ਕਰੇਗਾ ਉਹ ਇੱਥੇ ਆਏ ਸੇਵਾ ਕੀਤੀ ਆ ਕਿਸ ਭਾਵਨਾ ਨਾਲ ਸੇਵਾ ਕੀਤੀ ਆ ਜਿਹੜਾ ਵੀ ਇੱਥੇ ਆਉਂਦਾ ਲੱਖ ਦੇ ਕਰੀਬ ਪਾਣੀ ਆਉਂਦਾ ਤੇ ਉਹ ਆਪਦੀ ਜਿਸ ਤਰ੍ਹਾਂ ਦੀ ਮਨਛਾ ਲੈ ਕੇ ਆਉਂਦਾ ਉਹ ਜੇ ਉਹ ਫਲ ਪ੍ਰਾਪਤ ਕਰਕੇ ਆਉਂਦਾ ਅਸੀਂ ਇਸ ਗੱਲ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਟਿੱਪਣੀ ਨਹੀਂ ਕਰਨਾ ਚਾਹੀਦੇ ਦੂਸਰੀ ਗੱਲ ਜਿਹੜੀ ਕਿ ਆਮ ਹੁਣ ਇੱਕ ਇੱਕ ਮਾਹੌਲ ਬਣਾਇਆ ਜਾ ਰਿਹਾ ਜਿਹੜਾ ਕਿ ਪਹਿਲਾਂ ਵੀ ਇੱਕ ਬੰਤੀ ਜਿਹੜੀ ਆ ਉਹ ਕਿਨਾ ਰਿਟਰੀਟ ਤੋਂ ਆਉਂਦੀ ਆ ਤੇ ਇੱਥੇ ਆਉਂਦੀ ਆ ਉਹ ਨੂੰ ਨਹੀਂ ਸੀ ਪਤਾ ਇਸ ਗੱਲ ਦਾ ਉਹ ਵੀ ਇੱਕ ਬਹੁਤ ਵੱਡਾ ਵਿਵਾਦ ਬੀ ਲੋੜਾ ਪੜਾ ਕੀਤਾ ਤੁਸੀਂ ਦੇਖੋ ਕਿ ਅਰਸ਼ਦੀਪ ਸਿੰਘ ਕੈਸ਼ ਛੱਡ ਦਿੰਦਾ ਤੇ ਉਹਨੂੰ ਪਾਕਿਸਤਾਨੀ ਤੇ ਖਾਲਸਤਾਨੀ ਦੱਸਦਾ ਉਹਦੋਂ ਵੀ ਇਹੋ ਜਿਹਾ ਰੌਲਾ ਪੈ ਗਿਆ ਕੋਣ ਵੀ ਬਹੁਤ ਜ਼ੋਰ ਲੱਗਾ ਇਸ ਗੱਲ ਦਾ ਕਿ ਕਿਸੇ ਨਾ ਕਿਸੇ ਢੰਗ ਨਾਲ ਇਹ ਵਿਵਾਦ ਨੂੰ ਹਿੰਦੂ ਸਿੱਖ ਵਿਵਾਦ ਪੈਦਾ ਕੀਤਾ ਜਾਵੇ। ਜਦੋਂ ਕਿ ਅਰਚਨਾ ਦੇ ਸ਼ਬਦਾਵਲੀ ਵੀ ਇਹ ਹੈ ਕਿ ਮੈਂ ਇੱਕ ਹਿੰਦੂ ੜਕੀ ਕਹਿ ਰਹੀ ਆ। ਪਰ ਚਲੋ ਖੈਰ ਅਸੀਂ ਇਸ ਮਾਮਲੇ 'ਚ ਨਹੀਂ ਪੈਣਾ ਚਾਹੁੰਦੇ ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਇਸ ਤਰ੍ਹਾਂ ਤੁਰੇ ਨੇ ਸਿੱਖਾਂ ਜਿਹੜਾ ਸਿੱਖਾਂ ਦਾ ਫਰਜ਼ ਆ ਤੇ ਸਿੱਖਾਂ ਦਾ ਕਰਮ ਆ ਉਹ ਕਿਸੇ ਧਰਮ ਦੀ ਤੋਹੀਨ ਨਹੀਂ ਕਰਦੇ ਕਿਸੇ ਧਰਮ ਦੇ ਪ੍ਰਬੰਧ ਵਿੱਚ ਦਖਲ ਨਹੀਂ ਦਿੰਦੇ ਕਿਸੇ ਧਰਮ ਦੀ ਮਰਜ਼ਾਦਾ ਵਿੱਚ ਜਾ ਕੇ ਉਹ ਡੰਡਾਰੀ ਡਾਉਂਦੇ ਨਾ ਸਿੱਖ ਨੇ ਇਸ ਤਰ੍ਹਾਂ ਦਾ ਕੀਤਾ ਨਾ ਕਰਨਾ ਕਿਉਂਕਿ ਗੁਰੂ ਨੇ ਸਾਨੂੰ ਇਹ ਜਾ ਬਲ ਬਖਸ਼ਿਆ ਇਸ ਗੱਲ ਦੀ ਸਮਤਵੀ ਦਿੱਤੀ ਆ ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਆ ਮੈਂ ਆਪਣੇ ਤੌਰ ਤੇ ਨਿੱਜੀ ਤੌਰ ਤੇ ਬੇਨਤੀ ਕਰਦਾ ਕਿ ਐਕਸੈਪਟ ਹੋਣ ਦੇ ਨਾਤੇ ਕਿ ਇਸ ਨੂੰ ਵਿਵਾਦ ਨੂੰ ਹਿੰਦੂ ਸਿੱਖ ਵਿਵਾਦ ਬਣਾਉਣ ਵਾਲੇ ਲੋਕ ਇਸ ਗੱਲ ਤੋਂ ਬਾਹਰ ਜਾਣ ਉਹ ਨਸ਼ਰ ਹੋ ਚੁੱਕੇ ਨੇ ਤੇ ਲੋਕਾਂ ਨੇ ਮੈਨੂੰ ਬੜੀ ਇਸ ਗੱਲ ਦੀ ਸੰਤੁਸ਼ਟੀ ਆ ਬਹੁਤ ਵੱਡੀ ਗਿਣਤੀ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ ਇਸ ਗੱਲ ਨੂੰ ਕੰਡੈਮ ਕੀਤਾ ਤੇ ਜਿਹੜੇ ਇਸ ਨੂੰ ਵੱਡਾ ਮੋੜਾ ਦੇਣਾ ਚਾਹੁੰਦੇ ਆ ਉਹ ਉਹ ਵਾਜਾਉਣ ਇਸ ਗੱਲ ਤੇ ਲੋਕਾਂ ਦੀ ਅੱਖ ਉਹਨਾਂ ਤੇ ਟਿੱਗੀ ਹੋਈ ਆ ਤੇ ਉਹਨਾਂ ਨੂੰ ਚੰਗਾ ਨਹੀਂ ਕਹਿ ਰਹੇ ਉਹਨਾਂ ਦੇ ਖਿਲਾਫ ਉਹਨਾਂ ਨੇ ਆਪਣਾ ਮਤ ਦਰਜ ਕਰਤਾ। ਜਰਵੰਤ ਸਾਹਿਬ ਤੁਸੀਂ ਪਾਈ ਅੰਮ੍ਰਿਤਪਾਲ ਸਿੰਘ ਨਾਲ ਗੱਲ ਕੀਤੀ ਆ ਅਗਰ ਸੌ ਨਹੀਂ ਚੱਕਦੇ ਉਹ ਜੇ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਨਹੀਂ ਸ਼ਿਫਟ ਕੀਤਾ ਜਾਂਦਾ ਕੀ ਆਉਣ ਵਾਲੇ ਸਮੇਂ 'ਚ ਤੁਹਾਡੀ ਜਥੇਬੰਦੀ ਵੱਲੋਂ ਜਾਂ ਐਸਡੀਪੀਸੀ ਵੱਲੋਂ ਕੋਈ ਕੁਝ ਕਦਮ ਚੁੱਕੇ ਜਾ ਸਕਦੇ। ਦੇਖੋ ਮੈਂ ਜਿਹੜੀ ਅੱਜ ਗੱਲ ਕਰ ਰਿਹਾ ਆਪਣੀ ਇੱਕ ਨਿੱਜੀ ਹਸિયਤ ਕਿ ਨਾ ਇੱਕ ਸਿੱਖ ਹੋਣ ਦੇ ਨਾਤੇ ਤੇ ਜਥੇਬੰਦੀ ਸਿੱਖ ਫੈਡਰੇਸ਼ਨ ਹੋਣ ਦੇ ਨਾਤੇ ਜ਼ਿਕਰ ਕਰ ਰਿਹਾ। ਅਸੀਂ ਪਹਿਲਾਂ ਵੀ ਇਸ ਠੀਕ ਹੈ ਇੱਕ ਪਾਰਟੀ ਆ ਮੈਂ ਕਾਲੀਦਲ ਸੋਚ ਨਾਲ ਸੰਬੰਧਤ ਆ। ਮੈਂ ਇਸ ਗੱਲ ਦੇ ਲਈ ਕਿਉਂਕਿ ਪਾਰਟੀ ਨੇ ਫੈਸਲਾ ਕੀਤਾ ਸੀ ਉਸ ਫੈਸਲੇ ਤੋਂ ਮੈਂ ਬਾਹਰ ਨਹੀਂ ਜਾਂਦਾ ਪਰ ਮੈਂ ਉਸ ਟਾਈਮ ਵੀ ਇਸ ਗੱਲ ਦੀ ਮੁਖਾਲਫਤ ਨਹੀਂ ਕੀਤੀ। ਜੇ ਜਿਹੜੀ ਕਿਉਂ ਲੜੀ ਗਈ ਆ ਉਹ ਠੀਕ ਆ। ਉਹ ਤੋਂ ਬਾਅਦ ਜਿਹੜੇ ਵਿਚਾਰ ਹੋਏ ਨੇ ਉਹ ਵੀ ਕਿਨਾਂ ਪਾਰਟੀਆਂ ਦੇ ਅੰਦਰ ਆਪਸੀ ਕਈ ਤਰ੍ਹਾਂ ਦੇ ਵਿਚਾਰ ਹੋਏ ਨੇ ਤੇ ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਕਿਉਂਕਿ ਲੋਕਾਂ ਨੇ ਇੱਕ ਮੱਦ ਦਿੱਤਾ ਇਸ ਕਰਕੇ ਉਹਨਾਂ ਦੇ ਲਈ ਸਾਡੇ ਮੰਨ ਸਰਕਾਰ ਆ ਤੇ ਉਹ ਇੱਕ ਨੌਜਵਾਨ ਹੈ ਚੋਣ ਲੜਨ ਤੋਂ ਪਹਿਲਾਂ ਵੀ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਸੀ ਕਿ ਜਿਹੜਾ ਉਹਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਤੇ ਦਹਿਸ਼ਤਪਹਿੜਾ ਕੀਤੀ ਗਈ ਉਸ ਦਾ ਵਿਰੋਧ ਪਹਿਲਾਂ ਵੀ ਕੀਤਾ ਸੀ ਉਹਨਾਂ ਦੀ ਰਿਹਾਈ ਦੀ ਗੱਲ ਪਹਿਲਾਂ ਵੀ ਕਰਦੇ ਸੀ ਅੱਜ ਵੀ ਰਿਹਾਈ ਦੀ ਗੱਲ ਕਰ ਰਹੇ ਹਾਂ ਇਹ ਨਹੀਂ ਹੈ ਕਿ ਉਹ ਐਮਪੀ ਬਣ ਗਏ ਨੇ ਤੇ ਤਾਂ ਅਸੀਂ ਕਰ ਰਹੇ ਹਾਂ ਇਸ ਤੋਂ ਪਹਿਲਾਂ ਵੀ ਜਥੇਬੰਦਕ ਤੌਰ ਤੇ ਫेडरेशन ਨੇ ਇਸ ਗੱਲ ਦਾ ਵਿਰੋਧ ਵੀ ਕੀਤਾ ਸੀ ਤੇ ਅਸੀਂ ਆਪਣੇ ਤੌਰ ਤੇ ਆਵਾਜ਼ ਨੂੰ ਉਗਲਾਪ ਕੀਤੀ ਸੀ ਮੋਖਦੋਸ਼ੀ ਕਿੰਨੂੰ ਮੰਨਦੇ ਹੋ ਕੌਣ ਸੋਚਣਾ ਹੈ ਦੇਖੋ ਦੋਨੋਂ ਸਰਕਾਰਾਂ ਹੀ ਆ ਸਰਕਾਰਾਂ ਦਾ ਹੀ ਫਰਜ਼ ਹੁੰਦਾ ਕਿ ਕੇਂਦਰ ਦੀ ਸਰਕਾਰ ਉਹਨਾਂ ਦਾ ਨਾ ਸਪੀਕਰ ਆ ਉਹ ਆਪਣੇ ਕਿਹਨਾ ਇੱਕ ਜਿਹੜੇ ਚੁਣੇ ਹੋਏ ਐਮਪੀ ਨੂੰ ਸਹਾਹ ਚ ਕਾਉਣ ਦਾ ਰਸਤਾ ਕਿਉਂ ਨਹੀਂ ਪਧਰਾ ਕਰਦਾ ਤੇ ਸਰਕਾਰ ਜਿਹੜੀ ਆ ਪੰਜਾਬ ਦੀ ਉਹ ਆਪਣੀ ਡਿਊਟੀ ਕਿਉਂ ਨਹੀਂ ਨਿਭਾਰੀ ਸਾਨੂੰ ਇਸ ਗੱਲ ਬਾਰੇ ਹਾਲੇ ਪੂਰਾ ਨਹੀਂ ਪਤਾ ਪਰ ਦੋਨੇ ਸਰਕਾਰਾਂ ਹੀ ਇਸ ਦੇ ਵਿੱਚ ਦੋਸ਼ੀ ਹਨ ਉਹਨਾਂ ਕਮੇਟੀ ਨੇ ਇੱਕ ਲੀਗਲ ਪੈਨਲ ਦਾ ਗਠਨ ਕੀਤਾ ਸੀ ਦੋ ਪੈਨਲ ਬਣੇ ਤੁਹਾਨੂੰ ਜਿसे ਆਪਕਾ ਸਾਹਿਬ ਮੈਂਬਰ ਸਰ ਕੌਂਸਲ ਕਮੇਟੀ ਦੀ ਸ਼ਾਮਲ ਦੇ ਅਜੇ ਤੱਕ ਕੋਈ ਪੈਨਲ ਨੇ ਆਪਣੀ ਕੋਈ ਲੀਗਲ ਸਰਪੋਤ ਪੇਸ਼ਕੀ ਦੀ ਸ਼ੋਭਾ ਪੇਰ ਨਹੀਂ ਕੀਤੀ ਹੋ ਸਕਦਾ ਕੀ ਨਹੀਂ ਹੋ ਰਿਹਾ ਦੇਖੋ ਜੀ ਅਮਰਤਪਾਲ ਸਿੰਘ ਦੇ ਬਾਰੇ ਦੇ ਵਿੱਚ ਇੱਕ ਸਿੱਖ ਭਾਵਨਾ ਹੋਣ ਦੇ ਨਾਤੇ ਸਾਰੇ ਹੀ ਸਿੱਖ ਚਾਹੁੰਦੇ ਆ ਕਿ ਉਸ ਦੀ ਰਿਹਾਈ ਕੀਤੀ ਜਾਵੇ ਪੈਨਲ ਦੀ ਗੱਲ ਸੁਣ ਲਓ ਕਿ ਜਦੋਂ ਉਹਨੂੰ ਡਿਬੜੂਗੜ ਲਗਾਇਆ ਲਜਾਇਆ ਗਿਆ ਤੇ ਜਿਨ੍ਹਾਂ ਦਾ ਨਾਮ ਤੁਸੀਂ ਲੈ ਰਹੇ ਹੋ ਸਿਆਲਕਾ ਸਾਹਿਬ ਦਾ ਛਰੋਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਿੰਦਰ ਸਿੰਘ ਢਾਬੀ ਸਾਹਿਬ ਨੇ ਇੱਕ ਪੈਨਲ ਬਣਾਇਆ ਜਿਦੇ ਸਿਆਲਕਾ ਸਾਹਿਬ ਆਪੂਸੀ ਦੇ ਨਾਲ ਹੋਰ ਵੀ ਜਿਹੜੇ ਵਕੀਲ ਸੀ ਇਹ ਸਭ ਤੋਂ ਪਹਿਲਾ ਕਾਰਜ ਛਰੋਣੀ ਕਮੇਟੀ ਨੇ ਕੀਤਾ ਕਿ ਇਥੋਂ ਦੇ ਡੀਸੀ ਤੋਂ ਇਜਾਜ਼ਤ ਲੈ ਕੇ ਮੁਲਾਕਾਤ ਕੀਤੀ ਮੁਲਾਕਾਤਾਂ ਦੀ ਸ਼ੁਰੂਆਤ ਛਰੋਣੀ ਕਮੇਟੀ ਨੇ ਕਰਵਾਈ ਉਹ ਉਹਨਾਂ ਦੇ ਸਾਰਿਆਂ ਦੇ ਪਰਿਵਾਰਾਂ ਨੂੰ ਇਥੋਂ ਲਿਜਾਣ ਦਾ ਪ੍ਰਬੰਧ ਕੀਤਾ ਤੇ ਅਸੀਂ ਇਹ ਅਪੀਲ ਕੀਤੀ ਕਿ ਜਿਹੜੇ ਉਹਨਾਂ ਦੇ ਪਰਿਵਾਰ ਆ ਉਹ ਜਿਵੇਂ ਜਿਵੇਂ ਸਾਨੂੰ ਹੁਕਮ ਲਾਉਣਗੇ ਅਸੀਂ ਉਹਦੇ ਲਈ ਹਾਜ਼ਰ ਆਂ ਪਰ ਫਿਰ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਵਕੀਲ ਜਿਹੜੇ ਆ ਉਹ ਹੀ ਲੜਾਈ ਲੜ ਰਹੇ ਆ ਅਸੀਂ ਉਹਨਾਂ ਨੂੰ ਬੇਨਤੀ ਕਰਤੀ ਜਿੱਥੇ ਤੁਹਾਨੂੰ ਸਾਡਾ ਸਹਿਯੋਗ ਚਾਹੀਦਾ ਅਸੀਂ ਹਾਜ਼ਰ ਆਂ ਅਸੀਂ ਉਹਨਾਂ ਤੋਂ ਬਾਹਰ ਹੋ ਕੇ ਇਸ ਮਾਮਲੇ ਦੇ ਵਿੱਚ ਕੱਲ ਨੂੰ ਕੋਈ ਅਭਿਨਵੀ ਜਾਂ ਉੱਚੀ ਜੁਂਦੀ ਆ ਉਸ ਗੱਲ ਦੇ ਭਾਗੀਦਾਰ ਨਹੀਂ ਬਣਨਾ ਚਾਹੁੰਦੇ ਸੀ ਪਰ ਆਰੰਭ ਤਾਂ ਜਿਹੜੀ ਅਸੀਂ ਕੀਤੀ ਸੀ ਕਿਉਂਕਿ ਵਕਾਲਤ ਵਕੀਲਾਂ ਨੇ ਜਿਹੜੀ ਆ ਉਹਨਾਂ ਦੀ ਮੁਲਾਕਾਤ ਵਾਸਤੇ ਰਾਹ ਖੋਲਿਆ ਉਹ ਉਹਨਾਂ ਦੀ ਜਿਹੜੀ ਆ ਜਿਹੜੀ ਅੱਗੇ ਲੜਾਈ ਲੰਢੀ ਦਾ ਖੋਲਿਆ ਉਹ ਅਸੀਂ ਨਹੀਂ ਕਹਿੰਦੇ ਕਿ ਉਹ ਆਪਣੇ ਵਕੀਲ ਦੇ ਮੁਤਾਬਕ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ ਜਦੋਂ ਵੀ ਸਾਨੂੰ ਉਹਨਾਂ ਦਾ ਪਰਿਵਾਰ ਹੁਕਮ ਲਾਏਗਾ ਸ਼ੋਭੀ ਕਮੇਟੀ ਨੂੰ ਕਿਉਂਕਿ ਬੜੇ ਲੰਬੇ ਸਮੇਂ ਤੋਂ ਉਹ ਸੀ ਤਾਂ ਪੂਰਾ ਸਹਿਯੋਗ ਚ ਉਹਨਾਂ ਨੇ ਇੱਥੇ ਧਰਨਾ ਲਾਇਆ ਹਰ ਤਰੀਕੇ ਨਾਲ ਸ਼ੋਭੀ ਕਮੇਟੀ ਉਹਨਾਂ ਦੇ ਨਾਲ ਖੜੀ ਅਸੀਂ ਹਾਜ਼ਰ ਰਹੇ ਅੱਜ ਵੀ ਅਸੀਂ ਹਾਜ਼ਰ ਹਾਂ ਉਹ ਜਦੋਂ ਵੀ ਸਾਨੂੰ ਕਹਿਣਗੇ ਸਾਡੇ ਵੱਲੋਂ ਉਹਨਾਂ ਨੂੰ ਇਹ ਖੁੱਲੀ ਬੇਨਤੀ ਵੀ ਆ ਤੇ ਅਸੀਂ ਆਸ ਵੀ ਕਰਾਂਗੇ ਜਿੱਤੇ ਸਾਡੀ ਲੋੜ ਸਮਝਣਗੇ ਅਸੀਂ ਲੜਾਈ ਲੜਾਂ ਜੋ ਵੀ ਸਾਹਮਣੇ ਆਇਆ ਸਰੋਨੀ ਕੈਬਿਨ ਦੀ ਉਲਕਾ ਸਰੋਨੀ ਕੈਬਿਨ ਜਿਹੜੀ ਚੇਚ ਆ ਸਾਹਮਣੇ ਆਈ ਹੈ ਲੱਗ ਕੇ ਤੁਸੀਂ ਹੁਣ ਫੋਟੋ ਗੱਲ ਕਰਦੇ ਤੁਸੀਂ ਅਕਾਲੀ ਦਰਬਾਰ ਦੇ ਨਾਲ ਸੰਬੰਧਤ ਉਹ ਅਕਾਲੀ ਦਰਬਾਰ ਵੀ ਇਸ ਬਾਰੇ ਚੁੱਪ ਅਕਾਲੀ ਕਲੇਕ ਟੇਰਿਆ 80 ਤੇ ਹੈ ਖੇਤਰੀ ਪਾਰਟੀ ਹੈ ਉਹਦੀ ਚੁੱਪ ਜਿਹੜੀ ਆ ਉਹ ਕੀ ਰੱਖਦੀ ਮੈਨੂੰ ਲੱਗਦਾ ਚੁੱਪ ਨਹੀਂ ਹੈਗੀ ਅੱਜ ਪਰਸੋਂ ਚੌਥੇ ਹੀ ਬਿਆਨ ਆਇਆ ਸਰਦਾਰ ਸੁਖਬੀ ਸਿੰਘ ਬਾਦਲ ਦਾ ਉਹ ਜਿਹੜਾ ਉਹਨਾਂ ਨੇ ਕਿਹਾ ਕਿ ਹੋ ਸਕਦਾ ਵਿਚਾਰਾਂ ਦਾ ਬਖਰੇਵਾ ਆਪਣੀ ਜਗ੍ਹਾ ਹੋਵੇ ਪਰ ਜਿਹੜੀ ਇਹ ਜਾਤੀ ਹੋ ਰਹੀ ਹੈ ਮਨੁੱਖੀ ਅਧਿਕਾਰਾਂ ਦਾ ਕਹਾਣ ਹੋ ਰਿਹਾ ਉਹਨਾਂ ਨੂੰ ਜਬਰੀ ਝੇਲ ਚ ਬੰਦ ਕੀਤਾ ਹੋਇਆ ਵੱਡਾ ਮਤ ਉਹਨਾਂ ਨੂੰ ਮਿਲ ਗਿਆ ਤਾਂ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਇੱਕ ਪਾਰਟੀ ਦੇ ਪ੍ਰਧਾਨ ਵੱਲੋਂ ਕੀਤੀ ਹੋਈ ਗੱਲ ਮੇਨੂੰ ਲੱਗਾ ਇਹ ਬਹੁਤ ਮਹੱਤਵ ਰੱਖਦੀ ਹੈ ਸੋ ਅਸੀਂ ਜਿਹੜੇ ਕਾਲੀ ਸੋਚ ਵਾਲੇ ਲੋਕਾਂ ਆ ਆਪਣੇ ਤੌਰ ਤੇ ਤਾਂ ਕਹਿ ਹੀ ਰਹੇ ਹਾਂ ਤੇ ਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਉਹ ਆਪਣੇ ਆਪ ਚ ਵੱਡਾ ਮਤ ਰੱਖਦੀ ਹੈ ਠੀਕ ਹੈ ਜੀ ਧੰਨਵਾਦ